ਆ ਮੈਂ ਬਈ ਗਲੀਆਂ 'ਚ ਘੁੰਮ ਰਿਹਾ ਐਡੀਲੇਡ ਦੀਆਂ, ਇੱਕ ਬੰਦਾ ਸਿੰਗਰਾਂ ਨੂੰ ਕੱਢਦਾ ਗਾਲਾਂ, ਪੁੱਠਾ ਸਿੱਧਾ ਬੋਲਦਾ ਹੋਈ, ਠੀਕ ਹੈ, ਤੇ ਜੇ ਉਹਦੇ 'ਚ ਹਿੰਮਤ ਹੈ ਤਾਂ ਮਿਲੇ ਸਹੀ ਜੇ। ਤੇ ਬਈ ਐਡਾ ਮਾੜਾ ਬੰਦਾ ਜੇ ਮੇਰੀ ਸਨੈਪਚੈਟ ਦੇਖਦਾ ਤਾਂ ਮਿਲੇ ਜ਼ਰੂਰ ਮੈਨੂੰ ਆ ਕੇ, ਮੈਂ ਨਾਂ ਨਹੀਂ ਲੈਣਾ ਪਸੰਦ ਕਰਦਾ ਵੀ ਬਾਹਲਾ ਮਾੜਾ ਬੰਦਾ ਯਾਰ, ਬਾਹਲਾ ਮਾੜਾ, ਬੇਫਜ਼ੂਲ ਬੋਲਦਾ, ਸੜਾ ਬੰਦਾ। ਤੇ ਉਹਦਾ ਨਾਂ ਇਹੋ ਜਿਹਾ ਕਿ ਐਂ ਜੁੜਦਾ ਵੀ ਆ ਸਹੀ ਕੇਰਾਂ ਤੂੰ ਡੈਸ਼ ਤੇਰੇ ਕੱਢੂ ਬਰੰਟ ਤੇਰੇ ਮੈਂ, ਤੂੰ ਮਿਲ ਸਹੀ। ਹਾਂ ਵੀ ਗੁਰਜੈਸ ਸਹਿਮਤ ਆ?
ਆ ਜਾ ਵੱਡੇ ਵੀਰ, ਆ ਜਾ, ਅਸੀਂ ਖੜੇ ਆ। ਅਸੀਂ ਕਿਹੜੀ ਸਟਰੀਟ ਆ ਬਾਈ ਇਹ?
ਕੋਈ ਮਰਜ਼ੀ ਸਟਰੀਟ ਹੋਵੇ, ਕਿਤੇ ਮਰਜ਼ੀ ਤੇਰੇ ਕੋਲੇ ਆ ਜਾਂਗੇ, ਤੂੰ ਬੁਲਾ ਲੈ ਯਾਰ। ਬਾਈ ਕਹਿੰਦੇ ਟੈਕਸੀ ਚਲਾਉਂਦਾ ਉਹ, ਪਰ ਮਿਲਿਆ ਨਹੀਂ। ਤੇਰੇ ਕੋਲ ਆਪਦੀ ਟੈਕਸੀ ਯਾਰ, ਤੂੰ ਆ ਜਾ, ਪੈਸੇ ਸਾਥੋਂ ਲੈ ਲਈ, ਗਾਲਾਂ ਕੱਢੀ ਜਾਂਦਾ ਟੈਕਸੀ 'ਚ ਬੈਠਾ ਸਿੰਗਰਾਂ ਨੂੰ। ਜਿਹੜੇ ਬੰਦੇ ਐਡੀਲੇਡ ਬੈਠ ਕੇ ਸਿੰਗਰਾਂ ਨੂੰ ਟੈਕਸੀਆਂ 'ਚ ਕੱਢਦੇ ਨੇ ਗਾਲਾਂ, ਹੁਣ ਅਸੀਂ ਐਡੀਲੇਡ ਆਏ ਉਹ ਕਾਹਤੋਂ ਨਹੀਂ ਆਉਂਦੇ? ਬਈ ਉਹ ਐਡਾ ਕਹਿਣ ਬੰਦਾ ਨਾ, ਤੇ ਹੁਣ ਕਹੀ ਜਾਂਦਾ ਜਦੋਂ ਮੈਂ ਸਵੇਰ ਤੋਂ ਸ਼ਾਮ ਤੱਕ ਉਹਨੂੰ ਉਡੀਕਿਆ ਉਦੋਂ ਆਇਆ ਨਹੀਂ, ਜਦੋਂ ਮੈਂ ਜਹਾਜ਼ ਚੜ੍ਹ ਕੇ ਉਦੋਂ ਲਲਕਾਰੇ ਮਾਰਦਾ ਉਹ। ਤੇ ਮੈਂ ਉਹਨੂੰ ਕਿਹਾ ਮੈਨੂੰ ਆਪਣਾ ਨੰਬਰ ਦੇ ਦੇ, ਨੰਬਰ ਵੀ ਮੈਂ ਆਪਣਾ ਦਿੱਤਾ, ਤਾਂ ਹੀ ਦਿੱਤਾ ਮੈਂ ਨੰਬਰ ਕਿ ਮੈਨੂੰ ਕਾਲ ਕਰ ਬਸ। ਜਦੋਂ ਉਹਨੂੰ ਪਤਾ ਲੱਗਿਆ ਨਾ ਮੈਂ ਐਡੀਲੇਡ ਤੋਂ ਮੈਲਬਰਨ ਚੜ੍ਹ ਗਿਆ, ਉਦੋਂ ਬੋਲਿਆ। ਐਡਾ ਕੁੱਤਾ ਬੰਦਾ ਨਾ, ਐਡਾ ਕੁੱਤਾ ਸੜਾ ਬੰਦਾ ਉਹ। ਜਿਹੜੇ ਉਹ ਪਾਰਕ 'ਚ ਕਹਿੰਦਾ ਨਾ ਆਉਣਗੇ ਬੰਦੇ, ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਪੁੱਤ ਪਹੁੰਚੀ ਸਹੀ ਉੱਥੇ, ਟੈਨਸ਼ਨ ਨਾ ਲੈ। ਬਈ ਐਡੇ ਜੋਗਾ ਕਿੱਥੇ, ਜੇ ਉਹ ਐਡੇ ਜੋਗਾ ਹੁੰਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਕੋਲੇ ਆ ਜਾਂਦਾ ਉਹ। ਐਡਾ ਕਿੱਥੇ ਯਾਰ ਸੜਾ ਬੰਦਾ ਉਹ। ਬਾਈ ਜੇ ਕਿਸੇ ਕੋਲੇ ਉਹਦਾ ਨੰਬਰ ਹੈਗਾ ਤਾਂ ਸੈਂਡ ਕਰਿਓ ਯਾਰ ਬਾਈ ਬਣ ਕੇ, ਉਹਦੇ ਨਾਲ ਗੱਲ ਕਰਨੀ ਯਾਰ ਸੜੇ ਬੰਦੇ ਨਾਲ ਯਾਰ।